ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਇਸ ਟਾਈਮ ਖੜ੍ਹੇ ਹਾਂ ਜ਼ਿਲ੍ਹਾ ਛਿੰਦਵਾੜਾ ਦੇ ਵਿੱਚ, ਨਰਸਿੰਘਪੁਰ ਤੋਂ ਪਿੱਛੇ ਰਹਿ ਗਿਆ। ਕੱਲ੍ਹ ਆਪਾਂ ਨਰਸਿੰਘਪੁਰ ਦੇ ਵਿੱਚ ਸੀਗੇ ਤੇ ਹੁਣ ਆਪਾਂ ਚੱਲੇ ਹਾਂ patalkot. Patalkot ਇੱਕ ਬਹੁਤ ਮਸ਼ਹੂਰ ਜਗ੍ਹਾ, ਬਹੁਤ ਡੂੰਘਾ ਪਿੰਡ ਆ ਉਹ, ਲਗਭਗ ਹੈ ਨਾ ਪਿੰਡ ਦੇਖਣ ਜਾਂਦੇ ਹਾਂ।
ਗਹਿਰਾ
ਬਹੁਤ ਮਤਲਬ ਉੱਥੇ ਸਾਰੇ ਰਹਿੰਦੇ ਵੀ ਆਦੀਵਾਸੀ ਨੇ, ਅਲੱਗ ਜਿਹਾ ਪਿੰਡ ਆ ਇੱਕ ਉਹ। ਇੱਥੋਂ ਲਗਭਗ ਸੌ ਕਿਲੋਮੀਟਰ ਵਾਟ ਹੋਊਗਾ। ਤੇ ਬਾਈ ਹੋਰਾਂ ਦੇ ਢਾਬੇ ਤੇ ਰੁਕੇ ਹਾਂ ਆਪਾਂ, ਇੱਥੇ ਕੁਝ ਖਾਂਦੇ ਹਾਂ, ਖਾ ਕੇ ਤੇ ਫਿਰ ਅੱਗੋਂ ਤੁਰਦੇ ਹਾਂ। इसमें क्या है भाई, लकड़ी?
अरे इसमें लकड़ी लेके आ।
अच्छा, तंदूर में लगाने के लिए। अच्छा,
और क्या, नया साल मुबारक हो सर।
आपको भी नया साल मुबारक हो जी। इतनी सर्दी में हमको आग मिल गई यार, मजा आ गया।
अरे बहुत सही।
सर्दी बहुत हो गई यार, दो तीन चार तीन दिन से बहुत सर्दी बढ़ रही है।
हाँ, चली जाएगी, हाँ, संक्रांति तक।
वही बढ़ती जाएगी। हम्म।
हम गिल्ला काट के डाल दो खट में ऐसी।
अभी लगा लो भैया अपना शब्द गायन जो चल रहा था, कोई बात नहीं। ਠੰਡ ਤੋਂ ਬਚਣ ਦੀਆਂ ਕਾਰਵਾਈਆਂ ਸ਼ੁਰੂ ਹੋ ਗਈਆਂ। ਬਾਈ ਨੇ ਤਾਂ ਪੂਰੀਆਂ ਵੱਡੀਆਂ ਖੜਪਾੜਾਂ ਹੀ ਡਾਹਤੀਆਂ ਤੰਦੂਰ ਦੇ ਵਿੱਚ। ਬੈਠਤੇ ਹੈ ਜੀ। ਕੱਲ੍ਹ ਤੇ ਪਰਸੋਂ ਦੋ ਦਿਨ ਹੋ ਗਏ ਧੁੰਦ ਬਹੁਤ ਪੈਣ ਲੱਗ ਪਈ ਆ। ਸ਼ਿਵਮ ਫੈਮਿਲੀ ਢਾਬਾ, ਤੰਦੂਰੀ ਰੋਟੀ ਤੇ ਤਵਾ ਰੋਟੀ। ਹੂੰ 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 ਹੂੰ। ਇੰਸਟਾਗ੍ਰਾਮ, ਫੇਸਬੁੱਕ ਤੇ ਯੂਟਿਊਬ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਲਾਈਕ ਕਰ ਦਿਓ ਸਾਰਾ ਕੁਝ।
हम्म।
ਇਹ ਗਿਰੇਗੀ ਨੀਚੇ
गुलगांव।
ਗਈ।
हम्म।
इतनी सर्दी पड़ रही है, ठंडी हो जाती है रोटी। ਇਹ ਰੋਟੀ ਆ ਤੇ ਇਹ ਕਹਿੰਦੇ ਆ ਇਹ ਸੇਬ ਟਮਾਟਰ ਦੀ ਸਬਜ਼ੀ, ਇਹ ਖਾਣ ਲੱਗੇ ਆਪਾਂ। ਦੋ ਤਿੰਨ ਦਿਨ ਹੋ ਗਏ ਪੰਜਾਬ ਵਾਂਗੂ ਮੱਧ ਪ੍ਰਦੇਸ਼ ਦੇ ਵਿੱਚ ਵੀ ਧੁੰਦ ਪੈਣ ਲੱਗ ਪਈ ਆ। ਆਹ ਸੱਤਰ ਅੱਸੀ ਕਿਲੋਮੀਟਰ ਵਾਟ ਦਾ ਲੰਬਾ ਰਾਹ ਸੀ ਜਿਹੜਾ ਸੰਘਣੇ ਜੰਗਲ ਵਿੱਚ ਦੀ ਹੋ ਕੇ ਲੰਘਦਾ ਸੀ। ਇੱਥੇ ਬਾਂਦਰਾਂ ਨੇ ਬਹੁਤ ਤੰਗ ਕੀਤਾ ਮੈਨੂੰ।
बाहर से हो?
हाँ जी, पंजाब से हैं जी, पंजाब से।
पंजाब से हो?
हाँ जी।
अच्छा, तो इधर पे शूट patalkot जा रहा है।
patalkot जा रहे हैं। हाँ जी, यही रास्ता जाएगा ना?
हाँ, यही रोड जाएगा, कच्चा रोड है थोड़ा सा आगे से।
ठीक है जी।
तो बट्टा से आगे जाना एक किलोमीटर, फिर वहाँ से आपको मतलब राइट पे मिलेगी रोड, जो राइट पकड़ना तो सीधा patalkot निकलेगा।
हाँ जी, ठीक है जी।
नहीं, और लोटिया के थोड़े आगे से नीचे चले जाना, ऊपर से घूमोगे मजा नहीं आएगा।
नीचे जाएंगे हम जी।
हाँ, तो लोटिया जाना, ठीक है, लोटिया से आप फिर आगे एक दो किलोमीटर जाने के बाद patalkot के नीचे रास्ता है, पूछ लेना किसी से भी।
हाँ ਠੀਕ ਹੈ ਜੀ। ਠੀਕ ਹੈ ਜੀ, ਓਕੇ ਸਰ, ਧੰਨਵਾਦ।
ठीक है।
ਮੱਧ ਪ੍ਰਦੇਸ਼ ਦੀਆਂ ਇਹਨਾਂ ਰਾਹਾਂ ਤੇ ਵੀ ਆਪਣੀਆਂ ਪੈੜਾਂ ਲਿਖੀਆਂ ਹੋਈਆਂ। ਇਹ ਵੀ ਪਿੰਡ ਜੇ ਕੋਈ ਬਾਹਲੇ ਕਾਮਯਾਬ ਪਿੰਡ ਨਹੀਂ ਹੈਗੇ। ਖੇਤੀ ਤਾਂ ਇੱਥੇ ਹੋ ਰਹੀ ਆ, ਪਰ ਜ਼ਮੀਨਾਂ ਇਹਨਾਂ ਦੀਆਂ ਹਲਕੀਆਂ ਹੀ ਆ, ਉੱਚੀਆਂ ਨੀਵੀਆਂ ਜਿਹੀਆਂ ਪੈਲੀਆਂ ਸਾਰੀਆਂ। ਆਹ ਕੋਈ ਨਦੀ ਲੱਗਦੀ ਹੈ ਨਾ, ਪੁਲ ਬਣ ਰਿਹਾ ਨਵਾਂ। ਆਪਾਂ ਹੁਣ ਫਿਰਦੇ ਹਾਂ ਮੱਧ ਪ੍ਰਦੇਸ਼ ਦੇ ਛਿੰਦਵਾੜਾ ਜ਼ਿਲ੍ਹੇ ਦੇ ਵਿੱਚ, patalkot ਜਾਈ ਜਾਂਦੇ ਹਾਂ। patalkot ਰਹਿ ਗਿਆ ਇੱਥੋਂ ਤੀਹ ਕਿਲੋਮੀਟਰ ਬਾਟ। ਤੇ ਇਹਨਾਂ ਪਿੰਡਾਂ ਦੇ ਵਿੱਚ ਸਾਰੇ ਇੱਥੇ ਕਣਕ ਦੀ ਖੇਤੀ ਕੀਤੀ ਹੋਈ ਆ। ਆਪਣੇ ਵਾ ਸਾਹਮਣੇ ਵੀ ਜੇ ਆਪਾਂ ਕੈਮਰੇ 'ਚ ਵੇਖੀਏ ਤਾਂ ਮੈਨੂੰ ਲੱਗਦਾ ਪੰਜ ਛੇ ਤਰ੍ਹਾਂ ਦੀ ਕਣਕ ਖੜੀ ਆ। ਆਹ ਜਮਾਂ ਹੀ ਪਛੇਤੀ ਆ ਤੇ ਉਹ ਜਿਹੜੀ ਸਾਹਮਣੇ ਦਿਸਦੀ ਆ ਉਹ ਅਗੇਤੀਆਂ ਕਣਕਾਂ 'ਚ ਨੇ। ਤੇ ਜਿਹੜਾ ਆਹ ਨਵਾਂ ਜਿਹਾ ਬੀਜਿਆ ਹੋਇਆ, ਇਹ ਕਣਕ ਨਹੀਂ ਬੀਜੀ ਹੋਈ, ਇਹ ਕੁਝ ਹੋਰ ਲੱਗਦਾ। ਇਹ ਸ਼ਾਇਦ ਮੈਨੂੰ ਲੱਗਦਾ ਛੋਲੇ ਬੀਜੇ ਹੋਏ ਆ। ਆਹ ਕਣਕ ਆ ਸਾਹਮਣੇ ਆਪਣੇ। ਜਿੰਨੀਆਂ ਵੱਟਾਂ ਨੇ ਉਨੇ ਤਰ੍ਹਾਂ ਦੀ ਕਣਕ ਆ। ਮੱਧ ਪ੍ਰਦੇਸ਼ 'ਚ ਕਿਸੇ ਵੀ ਘਰ ਦੇ ਚਾਰ ਦੀਵਾਰੀ ਨਹੀਂ ਹੈਗੀ। ਇਸ ਤਰੀਕੇ ਦੇ ਖੱਪੜਿਆਂ ਦੇ ਘਰ ਪਾਏ ਹੋਏ ਆ ਖੇਤਾਂ ਦੇ ਵਿੱਚ। ਇੱਕ ਵੀ ਘਰ ਨਹੀਂ ਜਿਹਦੀ ਚਾਰ ਦੀਵਾਰੀ ਕੀਤੀ ਹੋਊਗੀ। ਤੇ ਇੱਧਰ ਆਹ ਅੰਬਾਂ ਦੇ ਬੂਟੇ ਲੱਗੇ ਹੋਏ ਆ ਦੋ। ਮੈਂ ਜਦੋਂ ਦਾ ਮੱਧ ਪ੍ਰਦੇਸ਼ ਘੁੰਮਣ ਲੱਗਿਆ ਤਾਂ ਛਿੰਦਵਾੜਾ ਜ਼ਿਲ੍ਹਾ ਮੈਨੂੰ ਸਭ ਤੋਂ ਸੋਹਣਾ ਲੱਗਿਆ। ਗਰੀਨਰੀ ਤੇ ਇੱਥੋਂ ਦੇ ਘਰਾਂ ਦੀ ਡਿਜ਼ਾਇਨਿੰਗ, ਘਰ ਪਾਉਣ ਦਾ ਤਰੀਕਾ ਵਧੀਆ ਲੱਗਿਆ। ਤੇ ਮੈਨੂੰ ਜਿਹੜੇ ਜਿਹੜੇ ਪਿੰਡ ਸੋਹਣੇ ਲੱਗੇ, ਮੈਂ ਉਹਨਾਂ ਦੇ ਵਿੱਚ ਵਿੱਚ ਦੀ ਨਾ ਸਕਰੀਨ ਉਹ ਲੈ ਲਏ, ਡਰੋਨ ਸ਼ਾਟ ਲਏ ਹੋਏ ਆ। ਆਹ ਵੀ ਡਰੋਨ ਦਾ ਲਿਆ ਹੋਇਆ ਸ਼ਾਟ ਆ। ਪੂਰੇ ਖੇਤ ਇੱਥੇ ਢਲਾਣਦਾਰ ਖੇਤ ਨੇ, ਕਿਤੇ ਵੀ ਪੱਧਰਾ ਖੇਤ ਨਹੀਂ ਹੈਗਾ। ਤੇ ਖੇਤਾਂ ਦੇ ਵਿੱਚ ਇਹੋ ਜਿਹੇ ਘਰ ਨੇ, ਚੌਰਸ ਘਰ ਆ, ਖੱਪੜੇ ਦੀਆਂ ਛੱਤਾਂ ਨੇ। ਪੂਰਾ ਪਹਾੜੀ ਇਲਾਕਾ ਇਹ। ਪਾਣੀ ਦਾ ਹਾਲ ਇੱਥੇ ਵੀ ਮਾੜਾ ਹੀ, ਇੱਥੇ ਵੀ ਦੋ ਇੰਚ ਢਾਈ ਇੰਚ ਪਾਣੀ ਆ। ਪਰ ਇੱਥੇ ਮੈਂ ਦੇਖਿਆ ਪਿਛਲੇ ਇਲਾਕੇ 'ਚ ਵੀ ਇੱਥੇ ਲੋਕ ਡਰਿਪ ਸਿਸਟਮ ਨਾਲ ਖੇਤੀ ਕਰਦੇ ਆ, ਫੁਹਾਰੇ ਲੱਗੇ ਹੋਏ ਆ। ਇਹਦੇ ਨਾਲ ਥੋੜ੍ਹੇ ਪਾਣੀ ਦੇ ਵਿੱਚ ਵੀ ਵਧੀਆ ਸਿੰਚਾਈ ਹੋ ਜਾਂਦੀ ਆ।
ਹੁਣ ਤਿੰਨ ਇੰਚੀ ਪਾਣੀ ਆ, ਜਿਵੇਂ ਪਾਈਪਾਂ ਚੱਕ ਚੱਕ ਕੇ ਰੱਖਦੇ ਆ, ਉਹਦੇ ਨਾਲ ਇਹ ਵਧੀਆ ਪ੍ਰਬੰਧ ਹੁੰਦਾ। ਇੱਧਰਲੇ ਸਾਰੇ ਪਿੰਡ ਹੀ ਸੋਹਣੇ ਆ। ਤੇ ਆਹ ਸਕਰੀਨ ਦੇ ਵਿੱਚ ਜਿਹੜਾ ਆਪਾਂ ਨੂੰ ਦਿਸ ਰਿਹਾ, ਘਰਾਂ ਦੇ ਅੱਗੇ ਇਹਨਾਂ ਨੇ ਮੱਕੀ ਸੁਕਾ ਕੇ ਰੱਖੀ ਹੋਈ ਆ। ਦਲੀਆ ਬਣਾਉਣ ਨੂੰ ਤੇ ਰੋਟੀ ਪਕਾਉਣ ਨੂੰ ਮੱਕੀ ਇੱਦਾਂ ਸੁਕਾ ਲੈਂਦੇ ਆ ਰੱਖ ਕੇ, ਛੱਲੀਆਂ ਤੋੜ ਕੇ। ਪਤਾ ਨਹੀਂ ਮੀਂਹ ਹਨੇਰੀ 'ਚ ਕਿਵੇਂ ਬਚਾਉਂਦੇ ਹੋਣਗੇ ਇਹਨਾਂ ਨੂੰ, ਪਰ ਹਰੇਕ ਦੇ ਬਾਹਰ ਅੱਗੇ ਇਸ ਤਰੀਕੇ ਨਾਲ ਛੱਲੀਆਂ ਰੱਖੀਆਂ ਹੋਈਆਂ ਇਕੱਠੀਆਂ ਕਰਕੇ। ਜਿਹੜੀਆਂ ਪਹਾੜਾਂ ਦੀਆਂ ਢਲਾਨਾਂ ਨੇ, ਇਹਨਾਂ ਦੇ ਸਾਰਿਆਂ ਤੇ ਖੇਤੀ ਕੀਤੀ ਹੋਈ ਆ। ਮਸਰ ਤੇ ਛੋਲੇ ਬੀਜੇ ਹੋਏ ਆ ਸਾਹਮਣੇ ਪਹਾੜ ਤੇ। ਆਹ ਜਿੰਨੀ ਵੀ ਹਰਿਆਲੀ ਆ, ਸਾਰੀ ਖੇਤੀ ਕੀਤੀ ਹੋਈ ਆ। ਇੱਥੋਂ ਤਾਂ ਫੇਰ ਸਾਰਾ ਸੰਘਣਾ ਜੰਗਲ ਸ਼ੁਰੂ ਹੋ ਗਿਆ। ਰਾਹ ਵੀ ਟੁੱਟਿਆ ਹੋਇਆ ਤੇ ਜੰਗਲ ਵੀ ਸੰਘਣਾ ਪੂਰਾ ਹੈ। ਤਾਂ ਕਰਕੇ ਮੈਂ ਰਾਤ ਪਿੱਛੇ ਰੁਕ ਗਿਆ ਸੀ। ਮੈਨੂੰ ਦੱਸਿਆ ਸੀ ਕਿਸੇ ਨੇ ਵੀ ਭਾਈ ਗਾਂਹ ਜਿਹੜਾ ਰਾਹ ਹੈਗਾ ਨਾ, ਉਹ ਰਾਤ ਨੂੰ ਜਾਣ ਵਾਲਾ ਹੈ ਨਹੀਂ ਗਾ। ਹੁਣ ਆਪਾਂ ਦਿਨੇ ਦਿਨੇ ਪਹੁੰਚ ਜਾਂਗੇ patalkot. ਹੁਣ ਤੱਕ ਮੈਂ ਜਿੰਨਾ ਵੀ ਮੱਧ ਪ੍ਰਦੇਸ਼ ਘੁੰਮਿਆ, ਮੈਨੂੰ ਇਹ ਛਿੰਦਵਾੜਾ ਦਾ ਇਲਾਕਾ ਸਭ ਤੋਂ ਸੋਹਣਾ ਲੱਗਿਆ। ਹੁਣ ਮੈਂ ਖੜ੍ਹਾ ਉੱਚੀ ਜਗ੍ਹਾ 'ਤੇ, ਮੈਂ ਰੋਡ 'ਤੇ ਖੜ੍ਹਾ ਅਤੇ ਥੱਲੇ ਇਹ ਪਿੰਡ ਵਸਿਆ ਹੋਇਆ। ਇੱਥੋਂ ਇਹ ਸਾਰੇ ਪਿੰਡ ਦਾ ਵਿਊ ਦਿਸਦਾ। ਖੇਤੀ ਵਾਲੀਆਂ ਜ਼ਮੀਨਾਂ ਨੇ ਜਿੱਥੇ ਕਣਕ ਬੀਜੀ ਹੋਈ ਆ ਅਤੇ ਇਹ ਘਰ ਨੇ ਬਿਨਾਂ ਚਾਰ ਦੀਵਾਰੀ ਵਾਲੇ। ਆਹ ਕੀ ਪੱਕਾ ਘਰ ਪਾਈ ਜਾਂਦਾ, ਲੈਂਟਰ ਲਾਈ ਬੈਠਾ ਬਾਈ ਇਹ ਤਾਂ। ਦੂਰ ਤੱਕ ਨਿਗਾਹ ਮਾਰੀ ਤੇ ਪਿੰਡ ਖਿਲਰਿਆ ਹੋਇਆ, ਵਿਰਲੇ ਵਿਰਲੇ ਘਰ ਹੈ ਪਿੰਡ ਦੇ। ਆਹ ਜਵਾਕ ਨਾ ਕਲੇਸ਼ ਪਾਈ ਬੈਠੇ ਆ, ਪੂਰੀਆਂ ਚੀਕਾਂ ਸੁਣਦੀਆਂ ਇੱਥੇ। ਆਹ ਦੋ ਪਰੇ ਘਰ ਕੰਨੀ ਭੱਜੇ ਜਾਂਦੇ ਆ। ਬਹੁਤ ਸੋਹਣਾ ਪਿੰਡ ਆ ਇਹ। ਇਹ ਪਿੰਡ ਹੀ ਹੈ ਪੂਰਾ, ਬਸ ਇਸ ਗਲੀ ਦੇ ਚਾਰ ਚੁਫੇਰੇ ਵਸਿਆ ਹੋਇਆ, ਸੱਜੇ ਤੇ ਖੱਬੇ। ਇਹਦੋਂ ਮਗਰ ਇਹਨਾਂ ਦੇ ਖੇਤ ਸ਼ੁਰੂ ਹੋ ਜਾਂਦੇ ਆ।
ਛਿੰਦਵਾੜਾ ਜ਼ਿਲ੍ਹੇ ਦਾ ਇਹ ਪਿੰਡ ਆ, ਇਹਦਾ ਨਾਮ ਹੈਗਾ ਡੋਂਗਰਾ। ਇਹ ਪਿੰਡ ਨਾ ਮੈਨੂੰ ਪਿੱਛੋਂ ਹੀ ਦਿਸ ਗਿਆ ਸੀਗਾ ਤਿੰਨ ਸਾਢੇ ਤਿੰਨ ਕਿਲੋਮੀਟਰ ਬਾੜ ਤੋਂ, ਕਿਉਂਕਿ ਇਹ ਨਾ ਮੈਂ ਪਿੱਛੋਂ ਉੱਚੇ ਥਾਂ ਤੋਂ ਆਇਆ, ਉੱਥੋਂ ਇਹ ਸਾਰਾ ਪਿੰਡ ਦਿਸਦਾ। ਜਿਵੇਂ ਆਹ ਡਰੋਨ 'ਚ ਦਿਸੀ ਜਾਂਦਾ, ਹੁਣ ਇਹ ਐਂ ਦਿਸਦਾ। ਇੱਥੋਂ ਦੀ ਜਿਹੜੀ ਜ਼ਮੀਨਾਂ ਨੇ ਉਹ ਢਲਾਣਦਾਰ ਆ, ਅਤੇ ਇੱਕ ਇਹਨਾਂ ਦਾ ਇਹ ਆ ਕਿ ਇਹਨਾਂ ਜ਼ਮੀਨਾਂ ਪੱਧਰੀਆਂ ਨਹੀਂ ਕਰਦੇ ਗੇ। ਜਿਹਦਾ ਜਿਵੇਂ ਜਿਹਾ ਹੈਗਾ, ਕਿਸੇ ਦਾ ਵੀਹ ਮਰਲੇ ਆ, ਕਿਸੇ ਦਾ ਦਸ ਮਰਲੇ ਆ, ਅੱਧੀ ਕਨਾਲ ਆ, ਜਿੰਨਾ ਕੁ ਥਾਂ ਹੈਗਾ ਉਨੀਆਂ ਕੁ ਵੱਟਾਂ ਪਾ ਕੇ ਉਹਨੂੰ ਉਵੇਂ ਬੀਜ ਦਿੰਦੇ ਆ। ਤਾਂ ਕਰਕੇ ਬੜੀ ਸੋਹਣੀ ਕਲਾਕਾਰੀ ਜਿਹੀ ਹੋ ਜਾਂਦੀ ਆ। ਜੇ ਹੁਣ ਆਪਾਂ ਉੱਪਰੋਂ ਦੇਖੀਏ, ਆਹ ਡਰੋਨ ਦੇ ਵਿੱਚ ਜਿਵੇਂ ਸ਼ਾਟ ਲੈ ਰਿਹਾ ਇਹ, ਇਹਦੀਆਂ ਵੱਟਾਂ ਦਿਸੀ ਜਾਂਦੀਆਂ ਨੇ, ਕਿੱਡੀ ਸੋਹਣੀ ਕਲਾਕਾਰੀ ਹੈ, ਜਿਵੇਂ ਫੁਲਕਾਰੀ ਕੱਢੀ ਹੁੰਦੀ ਐਂ ਲੱਗਦਾ। ਜਿਹੜਾ ਆਹ ਸ਼ਾਟ ਜਿਹਾ ਲਿਆ ਹੋਇਆ ਡਰੋਨ ਨੇ, ਇਹ ਆਪੇ ਹੀ ਲਿਆ। ਜਿਹੜਾ ਮਾਸਟਰ ਸ਼ਾਟ ਹੁੰਦਾ, ਮੈਂ ਤਾਂ ਉਹ ਉਹਦੇ 'ਤੇ ਲਾ ਕੇ ਛੱਡ ਦਿੰਦਾ ਹੁੰਦਾ, ਫਿਰ ਇਹ ਆਪੇ ਘੁੰਮੀ ਜਾਂਦਾ ਚਾਰ ਚੁਫੇਰਿਓਂ। ਪਰ ਇਹ ਪਿੰਡ ਬਹੁਤ ਸੋਹਣਾ। ਇਹ ਪਿੰਡ ਜਿਵੇਂ ਯੂਰਪ ਦਾ ਕੋਈ ਪਿੰਡ ਹੁੰਦਾ ਨਾ, ਐਂ ਲੱਗਦਾ ਦੂਰੋਂ ਦੇਖੀਏ ਤਾਂ। ਓਏ ਆ ਤੈਨੂੰ ਕੀ ਹੋ ਗਿਆ, ਟੇਢਾ ਜਿਹਾ ਕਾਹਤੋਂ ਕਰਤਾ ਯਾਰ। ਅਤੇ ਡਰੋਨ ਚਲਾਉਣ ਦਾ ਵੱਲ ਆਪਾਂ ਹਜੇ ਤੱਕ ਨਵਾਂ ਨਵਾਂ ਸਿੱਖ ਰਹੇ ਹਾਂ, ਅਤੇ ਪਤਾ ਨਹੀਂ ਅਗਾਂਹ ਕੀ ਹਿਸਾਬ ਕਿਤਾਬ ਬਣੂਗਾ। ਅਤੇ ਜੇ ਕੋਈ ਡਰੋਨ ਦਾ ਜਾਣਕਾਰ ਹੋਇਆ ਤਾਂ ਬਾਈ ਉਹ ਦੱਸ ਦਿਆ ਕਰੋ ਕਮੈਂਟ ਕਰਕੇ ਮਾੜਾ ਮੋਟਾ ਵੀ ਇਹ ਕਿਵੇਂ ਚੱਲੂਗਾ, ਕੀ ਹੋ ਗਿਆ ਤੈਨੂੰ। ਮਾਸਟਰ ਸ਼ਾਟ ਦੇ ਵਿੱਚ ਨਾ ਪਹਿਲਾਂ ਆਹ ਡਿੱਕ ਡੋਲੇ 'ਚ ਨਹੀਂ ਖਵਾਉਂਦਾ ਸੀਗਾ, ਹੁਣ ਹੀ ਖਵਾਉਣ ਲੱਗਿਆ। ਅਤੇ ਹੁਣ ਤੁਸੀਂ ਆਹ ਡਰੋਨ ਸ਼ਾਟ ਦੇ ਵਿੱਚ ਤੁਸੀਂ ਪਿੰਡ ਦੇਖੋ ਇੱਕ ਵਾਰੀ, ਕਿੰਨਾ ਸੋਹਣਾ ਲੱਗਦਾ। ਅਤੇ ਆਹੀ ਘਰ ਨੇ ਸਾਰੇ ਪਿੰਡ ਦੇ ਵਿੱਚ, ਕਿੰਨੇ ਜੇ ਆਪਾਂ ਗਿਣੀਏ ਤਾਂ ਇਹ ਪੱਚੀ ਕੁ ਘਰ ਮਸਾਂ ਹੀ ਹੋਣੇ ਆ। ਖੇਤਾਂ ਦੇ ਇੱਕ ਸਿਰੇ 'ਤੇ ਇਹ ਬਣਾ ਲੈਂਦੇ ਘਰ ਅਤੇ ਦੂਜਾ ਸਾਰੀ ਲੰਬੀ ਖੇਤੀ ਕਰਦੇ ਆ। ਆਹ ਵਿੱਚ ਖੂਹ ਲੱਗਿਆ ਹੋਇਆ ਇੱਕ। ਪਾਣੀ ਦੀ ਸਮੱਸਿਆ ਇਹਨਾਂ ਪਿੰਡਾਂ 'ਚ ਵੀ ਹੈਗੀ ਆ, ਪਰ ਇੱਥੇ ਇਹ ਡਰਿਪ ਸਿਸਟਮ ਵਰਤਦੇ ਆ। ਜਿਹੜਾ ਰੀਵਾ ਅਤੇ ਸਤਨਾ ਦਾ ਇਲਾਕਾ ਹੈਗਾ, ਉੱਥੇ ਪਤਾ ਨਹੀਂ ਉਹਨਾਂ ਨੂੰ ਪਤਾ ਨਹੀਂ ਗਿਆ, ਪਤਾ ਨਹੀਂ ਕੀ ਹਿਸਾਬ ਕਿਤਾਬ, ਉੱਧਰੋਂ ਡਰਿਪ ਸਿਸਟਮ ਨਹੀਂ ਵਰਤਦੇ ਗੇ। ਪਾਣੀ ਇਹਨਾਂ ਕੋਲ ਵੀ ਉਹੀ ਢਾਈ ਇੰਚ ਤਿੰਨ ਇੰਚ ਹੀ ਹੈ ਇੱਥੇ, ਪਰ ਖੇਤੀ ਵਧੀਆ ਕਰ ਲੈਂਦੇ ਆ ਇਹ। ਹੁਣ ਆਹ ਸ਼ਾਟ ਡਰੋਨ ਦਾ ਲਿਆ ਹੋਇਆ ਸ਼ਾਟ ਆ, ਚਾਰ ਚੁਫੇਰਾ ਆਪੇ ਵੇਖ ਲੂਗਾ ਇਹ। ਇਸ ਜਗ੍ਹਾ ਤੋਂ patalkot ਦਾ ਇਲਾਕਾ ਸ਼ੁਰੂ ਹੋ ਗਿਆ। ਆਹ ਚਾਰ ਚੁਫੇਰੇ ਦੇਖੀਏ ਤਾਂ ਉੱਚੀਆਂ ਪਹਾੜੀਆਂ ਨੇ, ਤੇ ਆਪਾਂ ਜਿਵੇਂ ਜਿਵੇਂ ਇੱਧਰ ਨੂੰ ਜਾਈ ਜਾਵਾਂਗੇ, ਥੱਲੇ ਜਾਈ ਜਾਵਾਂਗੇ ਨੀਵੇਂ ਹੋਰ, ਤੇ ਪੂਰਾ ਸੰਘਣਾ ਜੰਗਲ ਆ। ਇਹੋ ਜਿਹੀਆਂ ਉੱਚੀਆਂ ਪਹਾੜੀਆਂ ਦੇ ਵਿੱਚ ਘਿਰੇ ਹੋਏ ਦਸ ਬਾਰਾਂ ਪਿੰਡ ਨੇ, ਜਿਹਨੂੰ ਪਤਾਲ ਲੋਕ ਕਹਿੰਦੇ ਆ। ਇਹ ਕੁੜੀਆਂ ਨੇ ਇੱਥੇ ਨਾਕਾ ਲਾਇਆ ਹੋਇਆ, ਇਹਨਾਂ ਨੂੰ ਕੁਛ ਨਾ ਕੁਛ ਦੇਣਾ ਪੈਂਦਾ, ਫਿਰ ਅਗਾਂਹ ਲੰਘਣ ਦਿੰਦੀਆਂ ਇਹ। ਲੀਜੀਏ।
ਪਤਾਲ ਲੋਕ ਯਹੀਂ ਸੇ ਸ਼ੁਰੂ ਹੋਤਾ ਹੈ। ਇਹ ਮਾਂ ਦੀਆਂ ਧੀਆਂ ਆਪਦੀ ਟੋਲ ਬਣਾਈ ਬੈਠੀਆਂ ਨੇ। ਪਤਾਲ ਲੋਕ ਹਜੇ ਹੋਰ ਕਿੰਨਾ ਕੁ ਪਤਾਲ ਚ ਲੈ ਕੇ ਜਾਏਂਗੇ ਸਾਨੂੰ? ਇੱਥੇ ਗੱਡੀਆਂ ਖੜੀਆਂ ਨੇ, ਇੱਥੇ ਆ ਕੇ ਟੂਰਿਸਟ ਰੁਕਦੇ ਆ। ਲੱਗਦਾ ਪਤਾਲ ਲੋਕ ਸਹੀ ਜਗ੍ਹਾ ਪਹੁੰਚ ਗਏ ਆਪਾਂ। ਕੀ ਹੈ ਇੱਥੇ ਪ੍ਰੋਗਰਾਮ? ਅੱਛਾ, ਇਦੋਂ ਗਾਂਹ ਪਤਾ ਪਿੰਡ ਆ ਪਤਾਲ ਲੋਕ ਨੇ, ਮੇਰਾ ਨਾਂ ਹੀ ਭੁੱਲ ਜਾਂਦਾ ਯਾਰ, patalkot. ਇੱਥੇ ਇਹਨਾਂ ਨੇ ਦੁਕਾਨਾਂ ਬਣਾਈਆਂ ਹੋਈਆਂ ਨੇ, ਰੋਟੀ ਖਵਾਉਂਦੇ ਆ, ਸਬਜ਼ੀਆਂ ਰੱਖੀ ਬੈਠੇ ਆ, ਕੁਛ ਆਦਾ ਰੱਖੀ ਬੈਠੇ ਆ। ਲੋਕਲ ਫੂਡ ਜੇ ਇਹਨਾਂ ਦੇ ਇੱਥੋਂ ਵਾਲੇ। ਚਟਨੀ ਬਣਾਉਂਦੇ ਆ ਇੱਥੋਂ ਦੀ ਲੋਕਲ ਤੇ ਨਾਲ ਰੋਟੀਆਂ ਬਾਜਰੇ ਦੀਆਂ। ਇਹ ਇਹਨਾਂ ਦੀਆਂ ਲੋਕਲ ਜੜੀ ਬੂਟੀਆਂ ਨੇ, ਆਦਾ, ਹਲਦੀ ਆ, ਕੁਛ ਹੋਰ ਰੱਖੀ ਬੈਠੇ, ਪਤਾ ਨਹੀਂ ਕੀ ਆ। ਮੱਕੀ ਦੀ ਰੋਟੀ ਆ, ਮੱਕੀ ਦੀ ਰੋਟੀ ਤੇ ਨਾਲ ਚਟਨੀ ਆ।
घर का टमाटर,
ਇਹ ਸਬਜ਼ੀ ਕਿਸਕੀ ਹੈ ਸਾਥ ਮੇਂ?
चना की भाजी।
ਚਨਾ ਕੀ ਭਾਜੀ ਹੈ। ਭੁਰਜੀ ਆ ਵੀ ਇਹ ਹਰੇ ਛੋਲਿਆਂ ਦੀ। ਲਿਆਓ ਜੀ ਮਾਤਾ ਜੀ, ਧੰਨਵਾਦ ਤੁਹਾਡਾ। ਮੱਕੀ ਦੀ ਰੋਟੀ, ਟਮਾਟਰ ਦੀ ਚਟਨੀ ਆ ਤੇ ਨਾਲ ਛੋਲੀਏ ਦੀ ਭੁਰਜੀ ਆ, ਵੀਹ ਰੁਪਈਆਂ ਦੀ। माता वो पहले वाली थोड़ी कच्ची थी, थोड़ा इसको और भून देना, कच्ची ना रहने देना।
नहीं, गीले आटा कारण से गीली होती है, टूट जाती है नहीं तो गीली होती है। बारीक आटा है ना ये।
Patalkot ਪਹੁੰਚੇ ਹੋਏ ਆ ਆਪਾਂ। ਅਸਲ 'ਚ ਇਦੋਂ ਥੱਲੇ ਜਾਣ ਵਾਸਤੇ ਜਗ੍ਹਾ ਹੈਗੀ ਇੱਕ ਟਰੈਕ ਆ ਤਿੰਨ ਕੁ ਘੰਟਿਆਂ ਦਾ, ਪਰ ਹੁਣ ਢਾਈ ਵੱਜ ਗਏ, ਆਪਾਂ ਲੇਟ ਬਹੁਤ ਹੋ ਜਾਂਗੇ। ਇਸ ਘਾਟੀ ਦੇ ਵਿੱਚ ਬਾਰਾਂ ਪਿੰਡ ਨੇ, ਪੂਰੀ ਘਾਟੀ ਆ ਤੇ ਇਹ ਸਭ ਤੋਂ ਲਾਸਟ ਪੁਆਇੰਟ ਆ ਜਿਹੜਾ ਪੱਥਰ ਦੇ ਆਪਣਾ ਪੱਥਰ ਲੱਗਿਆ ਹੋਇਆ। ਇਦੋਂ ਕੋਈ ਰਾਹ ਨਹੀਂ ਹੈਗਾ। ਦੇਖਦੇ ਹਾਂ, ਅਗਰ ਵਾਪਸ ਉੱਪਰ ਚੱਲਦੇ ਹਾਂ ਤਾਂ ਉੱਥੇ ਰਵਾਂਗੇ ਅੱਜ ਰਾਤ, ਹੋ ਸਕਿਆ ਤਾਂ ਸਵੇਰੇ ਗੇੜਾ ਕੱਢ ਕੇ ਜਾਵਾਂਗੇ ਜ਼ਰੂਰ ਆਪਾਂ। ਤੇ ਬਾਕੀ ਪਿੰਡਾਂ ਦਾ ਮਾਹੌਲ ਦੇਖਦੇ ਹਾਂ। ਮੈਨੂੰ ਲੱਗਦਾ ਕੱਲ੍ਹ ਦਾ ਦਿਨ ਇੱਥੇ ਲਾਉਣੇ ਆ ਆਪਾਂ, ਰੁਕਦੇ ਹਾਂ, ਕੁਛ ਨਹੀਂ ਹੁੰਦਾ ਇੱਕ ਦਿਨ ਹੋਰ।
ਹੁਣ ਇੱਥੋਂ ਵਾਪਸ ਚੱਲਦੇ ਹਾਂ ਆਪਾਂ। ਹੁਣ ਜਮਾਂ ਥੱਲੇ ਖੜੇ ਆ patalkot ਦੇ ਵਿੱਚ, ਤੇ ਆਹ ਸਾਹਮਣੇ ਹੱਦ ਬਣਦੀ ਆ, ਪਹਾੜੀਆਂ ਨੇ ਜਿਨ੍ਹਾਂ ਦੇ ਵਿਚਾਲੇ ਇਹ ਘਿਰਿਆ ਹੋਇਆ ਆ। ਸਾਹਮਣੇ ਇੱਥੇ ਵਾੜ ਜੀ ਕੀਤੀ ਹੋਈ ਆ, ਇੱਥੇ ਐਡਵੈਂਚਰ ਕੈਂਪ ਆ, ਲੋਕ ਰਹਿੰਦੇ ਆ ਕੇ, ਹੋਮ ਸਟੇ ਬਣੇ ਹੋਏ ਆ। ਇਹੋ ਜਿਹੀਆਂ ਪਹਾੜੀਆਂ ਦੇ ਵਿੱਚ ਡੂੰਘਾ ਘਿਰਿਆ ਹੋਇਆ patalkot ਆ। ਇਹ ਬਾਰਾਂ ਪਿੰਡ ਨੇ ਇੱਥੇ। ਇਹ ਇਲਾਕਾ ਹੈਗਾ patalkot ਦਾ, ਜਿਹੜਾ ਆਪਾਂ ਦੇਖਣ ਆਏ ਸੀਗੇ। ਇਹ ਜੰਗਲ ਆ ਇੱਕ ਤੇ ਬਹੁਤ ਡੂੰਘੀ ਘਾਟੀ ਆ। ਇਹ ਸਾਰੀ ਘਾਟੀ ਨੂੰ patalkot ਕਹਿੰਦੇ ਆ। ਇਹ ਘਾਟੀ 'ਚ ਬਾਰਾਂ ਤੇਰਾਂ ਪਿੰਡ ਨੇ। ਸਾਰੇ ਦੇ ਸਾਰੇ ਪਿੰਡ ਜਿਹੜੇ ਹੈਗੇ ਨੇ ਉਹ ਆਦੀਵਾਸੀ ਕਬੀਲੇ ਨੇ। ਲੋਕ ਇਹ ਦੇਖਣ ਲਈ ਆਉਂਦੇ ਨੇ। ਜੇ ਆਪਾਂ ਇਹਨੂੰ ਬਹੁਤ ਉੱਪਰੋਂ ਦੇਖੀਏ ਤਾਂ ਥੱਲੇ ਨਾ ਇੱਕ ਡੂੰਘੀ ਖੱਡ ਜਿਹੀ ਦਿਸਦੀ ਆ, ਤਾਂ ਕਰਕੇ ਇਹਨੂੰ ਪਤਾਲ ਘਾਟ ਕਹਿੰਦੇ ਆ। ਤੇ ਆਹ ਸਾਰਾ ਸੰਘਣਾ ਜੰਗਲ ਆ, ਇਸੇ ਜੰਗਲ ਦੇ ਵਿੱਚ ਸਾਰੇ ਪਿੰਡ ਵਸੇ ਹੋਏ ਆ। ਅੱਜ ਮੈਂ ਗਿਆ ਸੀਗਾ ਤਾਂ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ, ਮੈਂ ਪਹੁੰਚਿਆ ਢਾਈ ਵਜੇ। ਤਾਂ ਥੱਲੇ ਨਾ ਇੱਕ ਮਹਿਲ ਬਣਿਆ ਹੋਇਆ ਗੁਫਾ ਟਾਈਪ ਜੀ, ਉੱਥੇ ਆਉਣ ਜਾਣ ਦੇ ਤਿੰਨ ਸਾਢੇ ਤਿੰਨ ਘੰਟੇ ਲੱਗ ਜਾਂਦੇ ਆ। ਤਾਂ ਫਿਰ ਮੈਨੂੰ ਪਤਾ ਸੀਗਾ ਕਿ ਮੈਂ ਲੇਟ ਹੋ ਜੂੰਗਾ, ਇੱਥੇ ਰਹਿਣ ਲਈ ਕੋਈ ਜਗ੍ਹਾ ਹੈ ਨਹੀਂ ਗੀ, ਤਾਂ ਮੈਂ ਵਾਪਸ ਆ ਗਿਆ। ਹੁਣ ਸਵੇਰੇ ਜਾ ਕੇ ਦੁਬਾਰੇ ਨਾਲੇ ਤਾਂ ਉਹ ਜਗ੍ਹਾ ਦੇਖ ਕੇ ਆਵਾਂਗੇ ਜਿਹੜੀ ਨਦੀ ਵਗਦੀ ਆ, ਅਤੇ ਨਾਲੇ ਜਿਹੜੇ ਇੱਥੋਂ ਦੇ ਆਦੀਵਾਸੀ ਕਬੀਲੇ ਨੇ, ਇੱਕ ਦੋ ਪਿੰਡ ਦੇਖਾਂਗੇ ਆਪਾਂ ਜੇ ਦੇਖੇ ਗਏ ਤਾਂ। ਗਾਈਡ ਕਰਨਾ ਪਊਗਾ, ਗਾਈਡ ਲਊਗਾ ਹਜ਼ਾਰ ਪੰਦਰਾਂ ਸੌ ਰੁਪਈਆ, ਫਿਰ ਇਹ ਸਾਰੀ ਘਾਟੀ ਘੁੰਮੀ ਜਾਊਗੀ। ਇਹਦੇ ਵਿੱਚ ਸੜਕ ਬਣੀ ਹੋਈ ਆ ਅਤੇ ਸਾਰਾ ਸੰਘਣਾ ਜੰਗਲ ਆ। ਇਹ ਨੀਵੀਂ ਹੋਣ ਕਰਕੇ ਇਹਨੂੰ ਪ- ਆਪਣਾ ਪਤਾਲ ਕਹਿੰਦੇ ਆ, ਉਹ patalkot ਕਹਿੰਦੇ ਆ। ਨਾਂ ਭੁੱਲ ਜਾਂਦਾ ਮੈਂ। ਪਤਾਲ ਲੋਕ ਇੱਕ ਉਹ ਵੈਬ ਸੀਰੀਜ਼ ਆਈ ਸੀ ਨਾ, ਉਹ ਯਾਦ ਰਹਿ ਜਾਂਦੀ ਆ, ਅਤੇ ਮੈਂ ਇਹਨੂੰ ਬਹੁਤ ਵਾਰੀ ਪਤਾਲ ਲੋਕ ਹੀ ਕਹਿ ਦਿੰਦਾ। ਪੂਰਾ ਜੰਗਲੀ ਇਲਾਕਾ ਇਹ, ਬਾਰਾਂ ਪਿੰਡ ਵੱਸਦੇ ਆ ਇਹਦੇ ਵਿੱਚ। ਹੁਣ ਆਪਾਂ ਮਤਲਬ ਜਦੋਂ ਦਾ ਅੱਜ ਮੈਂ ਵਾਪਸ ਆ ਗਿਆ ਸੀ ਟਾਈਮ ਦੇ ਨਾਲ ਹੀ, ਕੱਲ੍ਹ ਨੂੰ ਦੁਬਾਰੇ ਜਾ ਕੇ ਸਾਰੀ ਦੇਖਾਂਗੇ ਅਤੇ ਫਿਰ ਹੋ ਸਕਦਾ ਜੇ ਆਪਣਾ ਸਬੱਬ ਜਿਹਾ ਬਣ ਗਿਆ, ਲਿਹਾਜ਼ ਪੈ ਗਈ ਕਿਸੇ ਨਾਲ, ਤਾਂ ਦੋ ਦਿਨ ਕੋਈ ਆਦੀਵਾਸੀਆਂ ਦੇ ਕੋਲੇ ਰਹਿ ਕੇ ਵੀ ਦੇਖੀਏ ਵੀ ਉਹ ਕਿਵੇਂ ਖਾਂਦੇ ਪੀਂਦੇ ਨੇ, ਕੀ ਹਿਸਾਬ ਕਿਤਾਬ ਆ। ਵੈਸੇ ਜਿਹੜਾ ਇਹਨਾਂ ਦਾ ਆਪਣਾ ਭੋਜਨ ਆ, ਇਹ ਮੱਕੀ ਦੀ ਰੋਟੀ ਖਾਂਦੇ ਆ ਅਤੇ ਇਹਨਾਂ ਦੇ ਟਮਾਟਰ ਹੁੰਦੇ ਜਮੇ ਨਿੱਕੇ ਨਿੱਕੇ ਜਿਹੇ, ਜਿਵੇਂ ਆਪਣੇ ਸ਼ਮਕ ਗੋਲੀਆਂ, ਉਹਦੀ ਚਟਨੀ ਕੁੱਟਦੇ ਆ ਅਤੇ ਛੋਲੀਏ ਦੀ ਇਹ ਚਟ ਛੋਲੀਆ ਜਿਹੜਾ ਹੈਗਾ ਉਹਨੂੰ ਭਾਜੀ ਬੋਲਦੇ ਆ, ਆਪਾਂ ਭੁਰਜੀ ਕਹਿ ਦਿੰਦੇ ਹਾਂ। ਕੱਚੇ ਛੋਲੀਏ ਦੀ ਭੁਰਜੀ ਕਰਕੇ ਖਾਂਦੇ ਆ। ਲੋਕਲ ਫੂਡ ਆ ਇਹ ਆਦੀਵਾਸੀਆਂ ਦਾ। ਟਮਾਟਰ ਜਮੇ ਨਿੱਕੇ ਨਿੱਕੇ ਹੁੰਦੇ ਆ, ਜਿਵੇਂ ਆਪਾਂ ਕੰਚ ਦੀਆਂ ਗੋਲੀਆਂ ਖੇਡਦੇ ਹੁੰਦੇ ਆ ਨਾ, ਓਡੇ ਓਡੇ ਹੀ ਹੁੰਦੇ ਆ। ਇਹ ਇਲਾਕਾ ਸਾਰਾ patalkot ਦਾ। ਆ ਵਿੱਚ ਜਿਹੜੇ ਆਪਾਂ ਨੂੰ ਛਿੰਭ ਜਿਹੇ ਲੱਗਦੇ ਆ ਕਿਤੇ, ਇੱਥੇ ਵਿੱਚ ਵਿਰਲੀ ਵਿਰਲੀ ਨਾ ਖੇਤੀ ਵੀ ਕੀਤੀ ਹੋਈ ਹੈ, ਕਣਕ ਬੀਜੀ ਹੋਈ ਹੈ। ਇਹ ਬਰਾਨੀ ਕਣਕ ਆ ਜਮਾਂ ਇਹ। ਮੈਨੂੰ ਲੱਗਦਾ ਜਿਹੜੇ ਮੱਧ ਪ੍ਰਦੇਸ਼ ਦੀ ਔਰਗੈਨਿਕ ਕਣਕ ਦਾ ਰੌਲਾ ਪੈਂਦਾ ਹੁੰਦਾ ਨਾ, ਉਹ ਸ਼ਾਇਦ ਇੱਥੇ ਹੀ ਹੁੰਦੀ ਹੋਊ, ਜੇ ਹੁੰਦੀ ਹੋਈ ਤਾਂ ਹੋਰ ਤਾਂ ਕਿਤੇ ਹੁੰਦੀ ਨਹੀਂ ਗੀ। ਬਾਕੀ ਤਾਂ ਦੱਬੀ ਆਉਂਦੇ ਸਾਰੇ ਯੂਰੀਆ ਡੀ ਏ ਪੀ। ਆਹ ਇਲਾਕਾ ਬਾਈ patalkot ਦਾ ਇਲਾਕਾ ਵੱਜਦਾ ਇਹ।
patalkot ਤੋਂ ਹੁਣ ਆਪਾਂ ਤਾਂ ਚੜੀ ਜਾਂਦੇ ਆ, ਪਤਾਲ ਤੋਂ ਆਪਾਂ ਆਸਮਾਨ ਵੱਲ ਨੂੰ ਜਾਈ ਜਾਂਦੇ ਆ। ਤੇ ਮਨ ਜਿਹਾ ਬਣਾਉਣੇ ਆ, ਕੱਲ੍ਹ ਨੂੰ ਦੁਬਾਰੇ ਫੇਰ ਆਵਾਂਗੇ। ਅੱਜ ਆਪਾਂ ਲੇਟ ਹੋ ਗਏ ਅਸਲ 'ਚ। ਅੱਜ ਆਪਾਂ ਨੂੰ ਗਾਈਡ ਮਿਲਿਆ ਇੱਕ, ਉਹਦੇ ਨਾਲ ਗੱਲਬਾਤ ਕੀਤੀ ਆ ਤੇ ਮੈਨੂੰ ਲੱਗਦਾ ਵੀ ਕੱਲ੍ਹ ਨੂੰ ਆਪਾਂ ਸੋਹਣਾ ਘੁੰਮ ਲਾਂਗੇ ਵਧੀਆ।
ਹੈ ਸਾਰਾ ਜੰਗਲ ਹੀ ਇਹ, ਹੋਰ ਕੁਝ ਨਹੀਂ ਹੈ। ਬਸ ਬਾਰਾਂ ਪਿੰਡ ਨੇ ਆਦੀਵਾਸੀ ਕਬੀਲੇ ਰਹਿੰਦੇ ਆ। ਬਾਰਾਂ ਦੇ ਬਾਰਾਂ ਪਿੰਡ ਹੀ ਇਹ ਆਦੀਵਾਸੀਆਂ ਦੇ ਨੇ। patalkot ਦੇ ਚਾਰ ਚੁਫੇਰੇ ਪਹਾੜਾਂ ਨੇ ਐਵੇਂ ਦੀ ਕੰਧ ਕੀਤੀ ਹੋਈ ਆ ਤੇ ਇਹੋ ਜਿਹੇ ਘਰ ਵਸਦੇ ਨੇ ਵਿੱਚ ਇੱਥੇ। ਵਿਰਲੇ ਵਿਰਲੇ ਘਰ ਨੇ। ਕਹਿਣ ਨੂੰ ਤਾਂ ਬਾਰਾਂ ਪਿੰਡ ਨੇ, ਪਰ ਬਾਰਾਂ ਪਿੰਡਾਂ ਤੋਂ ਰਲ ਕੇ ਵੀ ਸੌ ਘਰ ਨਹੀਂ ਹੁੰਦਾ ਗਿਆ। ਸ਼ਾਮ ਦੇ ਚਾਰ ਵੱਜ ਗਏ ਆ ਤੇ ਹੁਣ ਆਪਾਂ ਇੱਕ ਤਾਂ ਰਹਿਣ ਦਾ ਟਿਕਾਣਾ ਭਾਲ ਲਈਏ ਤੇ ਇੱਕ ਇੱਥੇ ਲੱਗਿਆ ਹੋਇਆ ਐਡਵੈਂਚਰ ਮੇਲਾ, ਇੱਕ ਮੇਲਾ ਵੇਖ ਕੇ ਤੇ ਕੱਲ੍ਹ ਨੂੰ ਮੁੜ ਕੇ ਆਪਾਂ ਦੂਸਰੇ ਵਾਪਸ ਫਿਰ ਮਿਲਦੇ ਆ। ਪਤਾ ਵਧੀਆ ਆ ਤਾਂ ਜਮਾ ਨਜ਼ਾਰਾ ਹੀ ਆ ਗਿਆ ਆਪਾਂ ਨੂੰ। ਜਮਾ ਨਾਲ ਹੀ ਹੋਟਲ ਲੱਭ ਗਿਆ। ਮੈਨੂੰ ਕਿਸੇ ਪਹਿਲਾਂ ਦੱਸਿਆ ਹੀ ਨਹੀਂ ਸੀ ਇੱਥੇ ਹੋਟਲ ਵੀ ਹੈਗਾ। ਇੱਧਰ ਵਿਹਲੀ ਜਗ੍ਹਾ ਪਈ ਆ, ਰਾਤ ਨੂੰ ਆਪਾਂ ਇੱਥੇ ਰਵਾਂਗੇ। ਪੁੱਛਦੇ ਆ ਇਹਨੂੰ ਤਾਂ ਮਿੰਨਤ ਤਰਲਾ ਕਰਕੇ, ਵੈਸੇ ਜਗ੍ਹਾ ਆਪਾਂ ਨੂੰ ਮਿਲ ਹੀ ਜਾਊਗੀ। ਕਿਹੜਾ ਚਾਹ ਪੀਂਦੇ ਆ, ਸਵੇਰ ਦਾ ਕੁਛ ਨਹੀਂ ਖਾਧਾ ਪੀਤਾ, ਫਿਰ ਮੇਲਾ ਦੇਖ ਕੇ ਆਉਣੇ।
patalkot का रास्ता इधर से भी जाता है।
यहाँ दातेड़ पॉइंट, ये चिमटीपुर पॉइंट, अभी अम्मा माई पॉइंट में मेला लगा हुआ है आज।
मैं वहीं से जाकर आया हूँ, अभी patalkot से आ रहा हूँ।
क्या है, वहाँ भी एक काउंटर लगा हुआ है अपना।
हाँ, आपका ठीक है। अभी मैंने कल फिर जाना है,
कितने के लिए वो चल देखना कहाँ पे।
कल मैंने फिर जाना है patalkot में ही, तो फिर आगे से चला जाऊंगा उधर से।
हाँ तो यही है बस, चिमटीपुर ये जो मेन पॉइंट है यही वाला है, सेकंड पॉइंट ये वाला है और तीसरा पॉइंट वो है।
ठीक है।
फिर अंदर जाना आपको जीरो पॉइंट तो वो अलग है, तो वहाँ बीस किलोमीटर पहुंचोगे आप।
ਢਾਬਾ ਭਾਲਦੇ ਭਾਲਦੇ ਆਪਾਂ ਇੱਥੇ ਵੀ ਪਹੁੰਚ ਗਏ ਹਾਂ। ਢਾਬੇ ਢਾਬੇ ਨੇ ਇੱਥੇ। ਹੁਣ ਆਪਾਂ ਨੂੰ ਰਹਿਣ ਦੀ ਕੋਈ ਸਮੱਸਿਆ ਨਹੀਂ ਹੈਗੀ ਜਾਂ ਰੁਕਣੇ ਕੀ ਵਿਵਸਥਾ ਹੈ ਨਾ।
जी हाँ,
ਹੁਣ patalkot ਘੁੰਮਾਂਗੇ ਆਪਾਂ ਸਵਾਰ ਕੇ ਰੀਝ ਨਾਲ patalkot.
ओनली एक Mansuri hotel है जहाँ रुकने की व्यवस्था है।
हाँ हाँ जी, मंसूरी रेस्टोरेंट एंड होटल। तो मैं ढूंढ रहा था, मैंने रुकना था क्योंकि मैंने patalkot में जाना है दो तीन दिन, तो वहाँ तो रुकने की व्यवस्था नहीं है। जो हो- होटल है उसकी बुकिंग है, तो ये पास में जगह मिल गई, बढ़िया अच्छी है।
नहीं वहाँ।
ਇਹ ਹਾਲ ਆ ਐਡਵੈਂਚਰ ਮੇਲੇ ਦਾ, ਬੜੀ ਭੀੜ ਆ ਇੱਥੇ। ਮੈਨੂੰ ਤਾਂ ਐਂ ਲੱਗੀ ਜਾਂਦਾ ਆਪਣੇ ਤੋਂ ਸਿਰੇ ਜਾਇਆ ਹੀ ਨਹੀਂ ਜਾਣਾ, ਰਾਹ 'ਚ ਹੀ ਰਵਾਂਗੇ ਅੱਜ ਤਾਂ ਲੱਗਦਾ। ਜਿੱਧਰ ਮਰਜ਼ੀ ਦਬਾ ਲਓ ਬਾਈ, ਆ ਜਾਓ ਆ ਜਾਓ ਆ ਜਾਓ, ਦਬਾ ਕੇ ਦਬਾ ਕੇ ਹੁਣ ਵਾਪਸ ਵੀ ਨਹੀਂ ਨਿਕਲਿਆ ਜਾਣਾ ਬਾਈ। ਦਬਾ ਕੇ ਦਬਾ ਕੇ ਦਬਾ ਕੇ ਦਬਾ ਕੇ ਦਬਾ ਕੇ।
बस वहां से खाली बच्चा हाथ लगेगा भैया क्या?
ਅੱਛਾ, ਚੱਲ ਫਿਰ ਆਪਾਂ ਵੀ ਮੋੜ ਲੈਨੇ ਬਾਈ, ਜਿਵੇਂ ਤੁਸੀਂ ਕਹੋਗੇ ਜੀ ਉਵੇਂ ਕਰ ਲੈਨੇ ਆ। ਲਾ ਕੇ ਆਰਾਮ ਕਰਦੇ, ਟੈਂਟ ਕੱਢਦੇ ਆ ਆਪਦਾ। ਭਰਾਵਾ ਲੰਘ ਜਾਣ ਤੇ ਮੈਨੂੰ ਗਰੀਬ ਨੂੰ। ਬੁਰਾ ਹਾਲ ਆ, ਜਿਵੇਂ ਤਾਂ ਮਾਘੀ ਦਾ ਮੇਲਾ ਹੀ ਬਣਿਆ ਪਿਆ ਮੁਕਤਸਰ ਵਾਲਾ। ਕੁਰਬਲ ਕੁਰਬਲ ਕਰਦੀ ਫਿਰਦੀ ਦੁਨੀਆ। ਚੱਲ ਵੀ ਦੇਵਤਿਆਂ, ਦੇਖੋ ਬੱਚਿਓ, ਦਵਾਈਆਂ ਦੀ ਲੋੜ ਆਪਾਂ ਨੂੰ ਫੇਰ ਪੈ ਗਈ। ਜਿਹੜਾ ਕੁਛ ਅੱਗੇ ਹੁੰਦਾ ਹੁੰਦਾ ਉਹੀ ਫੇਰ ਹੋਣ ਲੱਗ ਪਿਆ। ਪਾਪੀ ਪੇਟ ਦਾ ਸਵਾਲ। नमस्ते डॉक्टर साहब जी। सर ओ जेड और डी सर दे दो।
कितनी?
ओ जेड दे दो, पाँच छः दे दो। कितनी है जी?
जितनी बोलो उतनी दे देंगे।
पाँच दे दो, चार जितनी भी है दे दो। हाँ ठीक है जी, दे दो।
पाँच चार।
पाँच दे दो, डी सर दे दो साथ में।
कितनी? पाँच।
हाँ ये तो पत्ते दे दो पूरा यार। ਮੈਡੀਕਲ ਤੋਂ ਆਪਾਂ ਇੰਨੀਆਂ ਦਵਾਈਆਂ ਲੈ ਲਈਆਂ, ਲੈਬ fifty two, hand wash, O Z, D S R ਆ, ਪੇਨ ਕਿਲਰ ਆ, ਆ ਪੇਟ ਵਾਸਤੇ ਆ, ਆ ਖਾਰਿਸ਼, ਇਨਫੈਕਸ਼ਨ, ਬੀ ਕੰਪਲੈਕਸ, ਪੂਰਾ ਮੈਡੀਕਲ ਹੀ ਲੈ ਲਿਆ।
ਠੰਡ ਵੱਧ ਗਈ ਆ ਤੇ ਆਪਾਂ ਨੂੰ ਥੋੜ੍ਹਾ ਜਿਹਾ ਸਮਾਨ ਹੋਰ ਲੈਣਾ ਪਊਗਾ। ਮਾਰਕੀਟ 'ਚ ਆਏ ਆ, ਇੱਥੇ ਇਨਰ ਲੈਣੇ ਥੱਲੇ ਪਾਉਣ ਵਾਲੇ, ਠੰਡ ਬਹੁਤ ਲੱਗਦੀ ਹੈ। ਤੇ ਦੋ ਲਈਆਂ ਆਹ ਡਾਟਾ ਕੇਬਲਾਂ, ਪਹਿਲਾਂ ਵਾਲੀਆਂ ਖਰਾਬ ਹੋ ਗਈਆਂ, ਖਰਚਾ ਬਹੁਤ ਹੋਈ ਜਾਂਦਾ। भैया वो कैप भी मिल जाएगा वूलन का सिर के लिए ऊपर लेने वाला कैप भी देना है क्या? लक्स का है ये।
ਚੱਲ ਵੀ ਮਿੱਤਰਾ, ਹੁਣ ਚੱਲ ਗਈ ਲੱਗੀ ਟਿਕਾਣੇ। ਅਧੂਰਾ ਇਹ ਤਾਂ ਆਪਾਂ ਰਹਿ ਲਏ ਜਿਹੀ ਆ, ਇਹ ਤਾਂ ਗੱਲ ਵਧੀਆ। ਕੱਲ੍ਹ ਨੂੰ ਮੱਥਾ ਲਾਵਾਂਗੇ patalkot ਨਾਲ। ਅੱਜ ਤੱਕ ਇਹਨਾਂ ਨੇ ਕਰੀ ਰੇਕੀ ਜੀ ਕਰਕੇ ਆਏ ਆ patalkot ਵਾਲਿਆਂ ਦੀ। ਚੱਲ ਬਈ, ਦਾ ਰਹਿਣ ਬਸੇਰਾ ਆ ਗਿਆ ਫਿਰ। ਆਪਣੇ ਅੱਜ ਵਾਲੇ ਬਲੌਗ ਦੀ ਆਪਾਂ ਸਮਾਪਤੀ ਕਰਨ ਲੱਗੇ ਹਾਂ। ਇਸ ਜਗ੍ਹਾ ਦਾ ਨਾਮ ਹੈਗਾ ਛਿੰਦੀ, ਜਿੱਥੇ ਆਪਾਂ ਰੁਕੇ ਹੋਏ ਹਾਂ। ਦਸ ਕਿਲੋਮੀਟਰ ਵਾਟ ਆ ਇੱਥੋਂ ਉਹ ਪਤਾਲ ਘਾਟ ਜਿੱਥੇ ਆਪਾਂ ਜਾਣਾ। ਕੱਲ੍ਹ ਨੂੰ ਵਾਪਸ ਜਾਵਾਂਗੇ ਉੱਥੇ ਫਿਰ। ਕੱਲ੍ਹ ਨੂੰ ਆਪਾਂ ਗਾਈਡ ਦੇ ਨਾਲ ਸਵਾਰ ਕੇ ਘੁੰਮਾਂਗੇ, ਹੋ ਸਕਦਾ ਦੋ ਦਿਨ ਲਾਈਏ ਵੀ ਉੱਥੇ। ਕੱਲ੍ਹ ਨੂੰ ਮਿਲਦੇ ਆਪਾਂ ਨਵੇਂ ਬਲੌਗ ਦੇ ਵਿੱਚ। ਆ ਪੱਚੀ ਤੀਹ ਮਿੰਟ ਦਾ ਜਿਹੜਾ ਤੁਸੀਂ ਬਲੌਗ ਦੇਖਿਆ, ਇਹਦੇ ਲਈ ਤੁਹਾਡਾ ਧੰਨਵਾਦ, ਇਹਨਾਂ ਸਮਾਂ ਦੇਣ ਦੇ ਲਈ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ।